ਧੰਨ ਗੁਰੂ ਅਮਰਦਾਸ ਮਹਾਰਾਜ ਗੋਇੰਦਵਾਲ ਸਾਹਿਬ ਜੀ ਦੀ ਧਰਤੀ ਨੂੰ ਭਾਗ ਲਾ ਰਹੇ ਸਨ। ਸਤਿਗੁਰ ਗੁਰੂ ਨਾਨਕ ਦੇਵ ਜੀ ਮਹਾਰਾਜ ਜੀਆਂ ਦੀ ਵਡਿਆਈ ਜਸ ਸੁਣ ਕੇ ਜਿੱਥੇ ਬਹੁਤ ਲੋਕ ਸਤਿਗੁਰਾਂ ਦੇ ਦਰਸ਼ਨ ਕਰਨ ਲਈ ਆਉਂਦੇ ਸੀ, ਉੱਥੇ ਹੀ ਇੱਕ ਪ੍ਰੇਮੇ ਨਾਮ ਦਾ ਕੋਹੜੀ ਸਤਿਗੁਰ ਗੁਰੂ ਅਮਰਦਾਸ ਮਹਾਰਾਜ ਜੀਆਂ ਦੇ ਚਰਨਾਂ ਵਿੱਚ ਆਇਆ। ਹੁਣ ਜਿਹੜਾ ਪ੍ਰੇਮਾ ਕੋਹੜੀ ਸੀ, ਘਰੋਂ ਬਹੁਤ ਤਗੜਾ ਸੀ, ਜ਼ਮੀਨ ਜਾਇਦਾਦ ਸੀ, ਪਰ ਕਈ ਵਾਰ ਕੀ ਹੁੰਦਾ ਹੈ ਸਾਧ ਸੰਗਤ, ਜਦੋਂ ਮਨੁੱਖ ਕੋਲ ਧਨ ਦੌਲਤ ਬਹੁਤ ਹੋਵੇ ਤੇ ਮਨੁੱਖ ਧਨ ਦੌਲਤ ਦੇ ਅਹੰਕਾਰ ਵਿੱਚ ਅੰਨ੍ਹਾ ਹੋ ਜਾਂਦਾ ਹੈ ਤੇ ਉਹਨੂੰ ਲੱਗਦਾ ਹੈ ਸਾਰੀ ਦੁਨੀਆ ਮੇਰੀ ਹੈ ਤੇ ਜੋ ਕੁਛ ਮੈਂ ਚਾਹਾਂ ਇਹ ਧਨ ਨਾਲ ਕਰ ਸਕਦਾ। ਪਰ ਇੱਕ ਗੱਲ ਚੇਤੇ ਰੱਖਣਾ, ਇਹ ਕਰਮ ਜਿਹੜੇ ਮਨੁੱਖ ਭਾਵੇਂ ਧਨ ਦੌਲਤ ਵਿੱਚ, ਭਾਵੇਂ ਗਰੀਬੀ ਵਿੱਚ, ਸਤਿਗੁਰ ਜੀ ਲਿਖਦੇ, ਜੇਹਾ ਬੀਜੈ ਸੋ ਲੁਣੈ, ਕਰਮਾ ਸੰਦੜਾ ਖੇਤ। ਜਿਹੋ ਜਿਹੇ ਕਰਮ ਕਰਾਂਗੇ, ਉਹੋ ਜਿਹਾ ਭੋਗਣਾ ਪੈਣਾ। ਤਾਂ ਹੀ ਬਾਬਾ ਫਰੀਦ ਸਾਹਿਬ ਮਹਾਰਾਜ ਜੀ ਲਿਖਦੇ, ਫਰੀਦਾ ਦਾਖ ਬਿਜੂਰੀਆਂ ਕੀਕਰ ਬੀਜੇ ਜੱਟ, ਹੰਢੈ ਉੱਨ ਕਤਾਇਂਦਾ ਪੈਂਦਾ ਲੋੜੈ ਪੱਟ। ਆਖਦੇ ਜੇ ਜੀਵਨ ਅੰਦਰ ਮਾੜੇ ਕਰਮ ਕੀਤੇ ਆ, ਭੁਗਤਣੇ ਵੀ ਮਾੜੇ ਪੈਣੇ। ਹੁਣ ਪ੍ਰੇਮੇ ਨਾਮ ਦਾ ਕੋਹੜੀ, ਜਿਹਨੂੰ ਕੋਹੜ ਦਾ ਰੋਗ ਲੱਗਾ ਸੀ, ਸਤਿਗੁਰੂ ਗੁਰੂ ਅਮਰਦਾਸ ਮਹਾਰਾਜ ਜੀਆਂ ਦੇ ਜਸ ਸੁਣ ਕੇ ਸਤਿਗੁਰਾਂ ਦੇ ਚਰਨਾਂ 'ਚ ਆਇਆ, ਨਮਸਕਾਰ ਕੀਤੀ, ਹੱਥ ਜੋੜ ਕੇ ਫਰਿਆਦ ਕੀਤੀ, ਸਤਿਗੁਰੂ, ਆਪ ਜੀ ਬਾਰੇ ਬਹੁਤ ਸੁਣਿਆ ਕਿ ਆਪ ਸਾਰਿਆਂ ਦੇ ਰੋਗ ਕੱਟਦੇ ਹੋ, ਸਾਰਿਆਂ ਨੂੰ ਅਰੋਗ ਕਰਦੇ ਹੋ, ਮੈਂ ਵੀ ਤੁਹਾਡੀ ਸ਼ਰਨ ਵਿੱਚ ਆਇਆ। ਮੈਂ ਵਿਸ਼ੇ ਵਿਕਾਰਾਂ ਵਿੱਚ ਅੰਨ੍ਹਾ ਹੋ ਗਿਆ ਸੀ, ਮਾਇਆ ਦੇ ਪ੍ਰਭਾਵ ਹੇਠ ਆ ਕੇ ਆਪਣੇ ਜੀਵਨ 'ਚ ਬੜੇ ਮਾੜੇ ਕਰਮ ਕੀਤੇ, ਤੁਸੀਂ ਕਿਰਪਾ ਕਰੋ, ਮੈਨੂੰ ਆਪਣੇ ਚਰਨਾਂ 'ਚ ਨਿਵਾਸ ਦਿਓ, ਕੋਹੜ ਦਾ ਰੋਗ ਠੀਕ ਕਰੋ। ਸਤਿਗੁਰੂ ਗੁਰੂ ਅਮਰਦਾਸ ਮਹਾਰਾਜ, ਸਤਿਗੁਰੂ ਜੀ ਨਿਥਾਵਿਆਂ ਨੂੰ ਥਾਂ ਦੇਣ ਵਾਲੇ ਆ, ਨਿਮਾਣਿਆਂ ਨੂੰ ਮਾਣ ਦੇਣ ਵਾਲੇ, ਨਿਓਟਿਆਂ ਨੂੰ ਓਟ ਦੇਣ ਵਾਲੇ, ਨਿਆਸਰਿਆਂ ਨੂੰ ਆਸਰਾ ਦੇਣ ਵਾਲੇ ਆ। ਸਤਿਗੁਰੂ ਗੁਰੂ ਅਮਰਦਾਸ ਮਹਾਰਾਜ ਜੀ ਨੇ ਜਦੋਂ ਇਹ ਬਚਨ ਸੁਣੇ, ਸਤਿਗੁਰੂ ਪ੍ਰੇਮੇ ਕੋਹੜੀ ਨੂੰ ਆਖਦੇ, ਭਾਈ ਕੋਈ ਨਹੀਂ, ਤੂੰ ਸੇਵਾ ਕਰਿਆ ਕਰ, ਗੁਰੂ ਤੇਰੇ ਤੇ ਕਿਰਪਾ ਕਰੇਗਾ। ਸਤਿਗੁਰੂ ਗੁਰੂ ਅਮਰਦਾਸ ਮਹਾਰਾਜ ਜੀ ਨੇ ਜਿੱਥੇ ਦਵਾ ਦਿੱਤੀ, ਉੱਥੇ ਦੁਆ ਵੀ ਦਿੱਤੀ। ਸਾਧ ਸੰਗਤ, ਜਦੋਂ ਮਨੁੱਖ ਬਿਮਾਰ ਹੋਵੇ, ਅਸੀਂ ਇਕੱਲੀ ਉਹਨੂੰ ਮੈਡੀਸਨ, ਦਵਾ ਨਹੀਂ ਦਿੰਦੇ, ਅਰਦਾਸਾਂ ਵੀ ਕਰਦੇ ਹਾਂ ਕਿ ਜਿੱਥੇ ਦਵਾ ਨੇ ਕੰਮ ਕਰਨਾ ਏ, ਉੱਥੇ ਦੁਆ ਨੇ ਵੀ ਕੰਮ ਕਰਨਾ ਏ। ਧੰਨ ਗੁਰੂ ਅਮਰਦਾਸ ਮਹਾਰਾਜ ਜੀ ਨੇ ਵੀ ਇਵੇਂ ਕੀਤਾ। ਉਹਦੇ ਤੇ ਕਿਰਪਾ ਹੋਈ, ਪਿਛਲੇ ਔਗਣ ਸਤਿਗੁਰਾਂ ਨੇ ਬਖਸ਼ ਲਏ। ਆਪਾਂ ਪੜ੍ਹਦੇ ਹਾਂ, ਪਿਛਲੇ ਔਗਣ ਬਖਸ਼ ਲਏ ਪ੍ਰਭ, ਆਗੇ ਮਾਰਗ ਪਾਵੇ। ਸਤਿਗੁਰੂ ਗੁਰੂ ਅਮਰਦਾਸ ਮਹਾਰਾਜ ਜੀ ਨੇ ਐਸੀ ਕਿਰਪਾ ਕੀਤੀ, ਉਸ ਦੇ ਪਿਛਲੇ ਔਗਣ ਬਖਸ਼ ਲਏ, ਉਹਨੂੰ ਚਰਨਾਂ 'ਚ ਥਾਂ ਦਿੱਤਾ ਤੇ ਸੇਵਾ ਕਰਦਾ ਏ ਹੁਣ ਰੋਜ਼ ਭਾਈ ਪ੍ਰੇਮਾ।
ਸਮਾਂ ਬੀਤਿਆ, ਸਤਿਗੁਰੂ ਗੁਰੂ ਅਮਰਦਾਸ ਮਹਾਰਾਜ ਭਾਈ ਪ੍ਰੇਮੇ ਦੀ ਸੇਵਾ ਤੋਂ ਬੜੇ ਪ੍ਰਸੰਨ ਹੋਏ। ਇੱਕ ਦਿਨ ਕੀ ਹੋਇਆ, ਸਤਿਗੁਰਾਂ ਦਾ ਦੀਵਾਨ ਲੱਗਾ ਏ। ਸਤਿਗੁਰੂ ਗੁਰੂ ਅਮਰਦਾਸ ਮਹਾਰਾਜ ਸੰਗਤ ਵੱਲ ਇਸ਼ਾਰਾ ਕਰਕੇ ਆਖਦੇ ਹੈ, ਕੋਈ ਐਸਾ ਪਰਿਵਾਰ ਜੋ ਆਪਣੀ ਧੀ ਦਾ ਰਿਸ਼ਤਾ ਇਹ ਪ੍ਰੇਮੇ ਨਾਲ ਕਰੇ। ਉਸੇ ਸੰਗਤ ਵਿੱਚੋਂ ਇੱਕ ਭਾਈ ਉੱਪਲ ਗੋਤ ਦਾ ਭਾਈ ਸ਼ੀਹਾ ਉੱਠਿਆ, ਆਖਦਾ, ਸਤਿਗੁਰੂ ਸਾਡੇ ਧੰਨ ਭਾਗ ਕਿ ਅਸੀਂ ਇਸ ਪ੍ਰੇਮੇ ਨਾਲ ਆਪਣੀ ਧੀ ਦੇ ਆਨੰਦ ਕਾਰਜ ਕਰਾ ਸਕੀਏ, ਵਿਆਹ ਕਰਾ ਸਕੀਏ। ਪਰ ਉਹਦੀ ਜਿਹੜੀ ਧਰਮ ਪਤਨੀ ਸੀ ਉਹ ਨਾ ਮੰਨੀ। ਹੁਣ ਭਾਈ ਸ਼ੇਹੇ ਦੀ ਧਰਮ ਪਤਨੀ ਆਖਦੀ ਹੈ, ਸਤਿਗੁਰੂ ਇਹ ਪ੍ਰੇਮੇ ਦਾ ਪਿਛਲਾ ਜੀਵਨ ਕੌਣ ਨਹੀਂ ਜਾਣਦਾ, ਸਾਰੇ ਇਹਦੇ ਔਗਣਾਂ ਬਾਰੇ ਜਾਣਦੇ ਆ, ਸਾਰੇ ਇਹਦੇ ਜੀਵਨ ਬਾਰੇ ਜਾਣਦੇ, ਮੈਂ ਆਪਣੀ ਧੀ ਦਾ ਰਿਸ਼ਤਾ ਨਹੀਂ ਕਰ ਸਕਦੀ, ਅਸੀਂ ਇਹਦੀ ਗੋਤ ਨਹੀਂ ਜਾਣਦੇ, ਇਹਦੇ ਪਰਿਵਾਰ ਨੂੰ ਨਹੀਂ ਜਾਣਦੇ। ਧੰਨ ਗੁਰੂ ਅਮਰਦਾਸ ਮਹਾਰਾਜ ਜੀ ਆਖਦੇ, ਭਲਿਓ ਲੋਕੋ, ਪਿਛਲੇ ਔਗਣ ਨਹੀਂ ਵੇਖੀਦੇ ਮਨੁੱਖ ਦੇ, ਜਿਹੜਾ ਸਮਾਂ ਚੱਲਦੇ ਉਸ ਸਮੇਂ 'ਚ ਮਨੁੱਖ ਨੂੰ ਵੇਖੀਦਾ ਕਿ ਇਸ ਦਾ ਜੀਵਨ ਕਿਸ ਤਰ੍ਹਾਂ ਦਾ ਏ। ਸਤਿਗੁਰ ਜੀ ਆਖਦੇ, ਜੇ ਰਹੀ ਗੱਲ ਗੋਤ ਦੀ, ਜੇ ਰਹੀ ਗੱਲ ਇਹਦਾ ਪਰਿਵਾਰ ਅਸੀਂ ਆ ਤੇ ਇਹਦੀ ਗੋਤ ਸਾਡੀ ਗੋਤ ਤੇ ਸਾਡਾ ਪੁੱਤ ਆ। ਉਹ ਭਾਈ ਸ਼ੀਹਾ ਬੜਾ ਪ੍ਰਸੰਨ ਹੋਇਆ। ਜਦੋਂ ਆਪਾਂ ਸਵਈਏ ਪੜ੍ਹੀਏ ਨਾ ਸਾਧ ਸੰਗਤ, ਸਵਈਆਂ ਦੇ ਅੰਦਰ ਭੱਟ ਜਾਲਬ ਜੀ ਲਿਖਦੇ ਆ, ਗੁਰ ਅਮਰਦਾਸ ਪਰਸੀਐ ਪੋਹਮ ਪਾਤਿਕ ਬਿਨਾਸੇ, ਕਿ ਗੁਰੂ ਅਮਰਦਾਸ ਜੀ ਦੇ ਚਰਨਾਂ ਨੂੰ ਪਰਸੀਏ, ਗੁਰੂ ਅਮਰਦਾਸ ਜੀ ਦੇ ਚਰਨ ਪਰਸਣ ਨਾਲ ਧਰਤੀ ਤੇ ਪਾਪ ਦੂਰ ਹੋ ਜਾਂਦੇ ਹਨ। ਗੁਰ ਅਮਰਦਾਸ ਪਰਸੀਐ ਸਿੱਧ ਸਾਧਕ ਆਸਾਸੇ। ਗੁਰੂ ਅਮਰਦਾਸ ਜੀ ਨੂੰ ਪਰਸਣ ਨਾਲ ਤੇ ਕੀ ਹੁੰਦਾ ਏ, ਸਿੱਧ ਸਾਧਕ ਲੋਚਦੇ ਹਨ ਸਤਿਗੁਰਾਂ ਦੇ ਚਰਨਾਂ ਨੂੰ। ਗੁਰ ਅਮਰਦਾਸ ਪਰਸੀਐ ਧਿਆਨ ਲਹੀਐ ਪਉ ਮੁੱਕੇ ਤੇ ਅਖੀਰ ਚ ਆਖਦੇ, ਜਾਲਪਾ ਪਦਾਰਥ ਇਤੜੇ ਗੁਰ ਅਮਰਦਾਸ ਡਿਠੈ ਮਿਲੇ। ਹੇ ਜਾਲਪ, ਇਹ ਸਾਰੇ ਪਦਾਰਥ ਜੋ ਉੱਪਰ ਦੱਸੇ ਹਨ ਸਤਿਗੁਰੂ ਅਮਰਦਾਸ ਜੀ ਦੇ ਡਿੱਠਿਆਂ ਮਿਲ ਜਾਂਦੇ ਹਨ। ਸਾਧ ਸੰਗਤ, ਗੁਰੂ ਦੀ ਸ਼ਰਨ ਪਿਆਂ ਸਾਰੇ ਜਿਹੜੇ ਸੁੱਖ ਉਹ ਮਿਲ ਜਾਂਦੇ ਆ। ਇੱਕ ਗੱਲ ਚੇਤੇ ਰੱਖਣਾ, ਇਹ ਭਾਈ ਪ੍ਰੇਮਾ ਜਿਹਦੇ ਕੋਲ ਧਨ ਦੌਲਤ ਬਹੁਤ ਸੀ, ਸਤਿਗੁਰੂ ਜੀ ਲਿਖਦੇ, ਸੁਖ ਮੈਂ ਬਹੁ ਸੰਗੀ ਭਏ, ਸੁੱਖ ਵਾਲੇ ਬਹੁਤ ਮਿੱਤਰ ਸੀ, ਪਰ ਜਦੋਂ ਬਿਪਤਾ ਪਈ ਸਾਰਿਆਂ ਨੇ ਸਾਥ ਛੱਡ ਦਿੱਤਾ। ਸੁਖ ਮੈਂ ਬਹੁ ਸੰਗੀ ਭਏ, ਦੁੱਖ ਮੈਂ ਸੰਗ ਨਾ ਕੋਇ। ਸਤਿਗੁਰੂ ਜੀ ਲਿਖਦੇ ਨੇ, ਸੁਖ ਮੈਂ ਆਨ ਬਹੁਤ ਮਿਲ ਬੈਠਤ, ਰਹਿਤ ਚਹੂ ਦਿਸ ਘੇਰੇ, ਬਿਪਤ ਪਰੇ ਸਭ ਹੀ ਸੰਗ ਛਾਡਤ, ਕੋ ਨਾ ਆਵਤ ਨੇਰੇ। ਫਰੀਦਾ ਗੱਲੀ ਸੋ ਸੱਜਣ ਵੀ ਇੱਕ ਟੁਟੇਂਦੀ ਨਾ ਲਹਾਂ। ਆਖਦੇ ਜਦੋਂ ਸਮਾਂ ਬਿਪਤਾ ਦਾ ਆਣ ਪਵੇ ਤੇ ਕੋਈ ਵੀ ਨਾਲ ਨਹੀਂ ਢੁਕਦਾ ਤੇ ਸੁੱਖਾਂ ਦੀ ਖਾਤਰ, ਪਰ ਇੱਕ ਉਹ ਅਕਾਲ ਪੁਰਖ ਜਿਹੜਾ ਦੁੱਖ ਵਿੱਚ ਵੀ ਸੁੱਖ ਵਿੱਚ ਵੀ ਅੰਗ ਸੰਗ ਸਹਾਈ ਹੁੰਦਾ ਹੈ।
ਹੁਣ ਸਤਿਗੁਰੂ ਗੁਰੂ ਅਮਰਦਾਸ ਮਹਾਰਾਜ ਉਹ ਭਾਈ ਪ੍ਰੇਮੇ ਦਾ ਰਿਸ਼ਤਾ ਉਸ ਭਾਈ ਉੱਪਲ ਦੀ ਗੋਤ ਦੇ ਭਾਈ ਸ਼ੀਹੇ ਦੀ ਧੀ ਭਾਈ ਮੱਥੋਂ ਦੇ ਨਾਲ ਕਰਾਂਦੇ ਆ ਤੇ ਮੱਥੋਂ ਦਾ ਤੇ ਪ੍ਰੇਮੇ ਕੋਹੜੀ ਦੇ ਆਨੰਦ ਕਾਰਜ ਹੋ ਕੇ ਉਹਨਾਂ ਦਾ ਜੀਵਨ ਚੰਗਾ ਬਤੀਤ ਹੁੰਦਾ ਹੈ। ਇੱਥੋਂ ਤੱਕ ਹੀ ਨਹੀਂ, ਸਾਧ ਸੰਗਤ, ਗੋਇੰਦਵਾਲ ਸਾਹਿਬ ਜਦੋਂ ਸਤਿਗੁਰੂ ਗੁਰੂ ਅਮਰਦਾਸ ਮਹਾਰਾਜ ਜੀ ਨੇ ਵਸਾਇਆ ਨਾ, ਤੇ ਸਤਿਗੁਰੂ ਗੁਰੂ ਅਮਰਦਾਸ ਮਹਾਰਾਜ ਜੀ ਨੇ ਭਾਈ ਸਾਵਣ ਮੱਲ ਨੂੰ ਹਰੀਪੁਰ ਭੇਜਿਆ ਸੀ ਕਿ ਉੱਥੇ ਜਾ ਕੇ ਤੁਸੀਂ ਰਹੋ, ਥੋੜ੍ਹਾ ਜਿਹਾ ਪ੍ਰਚਾਰ ਕਰੋ, ਹੋਰ ਵੀ ਕੰਮ ਕਾਰਜ ਕਰਨ ਲਈ। ਹੁਣ ਹੁੰਦਾ ਕੀ ਹੈ, ਜਦੋਂ ਸਾਵਣ ਮੱਲ ਜੀ ਹਰੀਪੁਰ ਪਹੁੰਚਦੇ ਆ ਨਾ, ਤੇ ਉੱਥੋਂ ਦਾ ਰਾਜਾ ਬੜਾ ਪ੍ਰਸੰਨ ਹੋਇਆ ਕਿ ਗੁਰੂ ਕਾ ਸਿੱਖ ਇੰਨੇ ਪਿਆਰ ਨਾਲ ਸੇਵਾ ਕਰਦਾ ਏ, ਕੰਮ ਕਰਦਾ ਏ, ਰਹਿਣੀ ਕਿੰਨੀ ਸੋਹਣੀ ਆ। ਸਾਧ ਸੰਗਤ, ਸਤਿਗੁਰੂ ਜੀ ਲਿਖਦੇ ਨੇ, ਰਹਿਣੀ ਰਹੇ ਸੋਈ ਸਿੱਖ ਮੇਰਾ ਓ ਸਾਹਿਬ, ਮੈਂ ਉਸ ਕਾ ਚੇਰਾ। ਜਿਹੜਾ ਗੁਰੂ ਦੇ ਬਚਨਾਂ ਤੇ ਚੱਲਦਾ, ਸਤਿਗੁਰੂ ਉਹਦੇ ਤੇ ਕਿਰਪਾ ਕਰਦੇ ਹਨ। ਹੁਣ ਹਰੀਪੁਰ ਦੇ ਰਾਜੇ ਨੇ ਭਾਈ ਸਾਵਣ ਮੱਲ ਜੀ ਦਾ ਜੀਵਨ ਵੇਖਿਆ, ਬੜੇ ਪ੍ਰਸੰਨ ਹੋਏ ਤੇ ਉਹ ਆਪਣੇ ਸਾਰੇ ਪਰਿਵਾਰ ਦੇ ਨਾਲ ਨਾ ਗੋਇੰਦਵਾਲ ਸਾਹਿਬ ਜੀ ਦੀ ਧਰਤੀ ਤੇ ਆਉਂਦੇ ਆ। ਸਾਧ ਸੰਗਤ, ਇੱਕ ਗੱਲ ਚੇਤੇ ਰੱਖਣਾ, ਜਦੋਂ ਵੀ ਗੁਰੂ ਦੇ ਦਰ ਤੇ ਆਈਏ ਨਾ, ਇੱਕ ਚੀਜ਼ ਆਪਣੇ ਜ਼ਿਹਨ 'ਚ ਵਸਾਣੀ ਕਿ ਗੁਰੂ ਦੇ ਦਰ ਤੇ ਨਿਮਾਣਾ ਜਿਹਾ ਹੋ ਕੇ ਜਾਣਾ, ਜੇ ਝੋਲੀਆਂ ਭਰਨੀਆਂ। ਜੇ ਵਡੱਪਣ ਲੈ ਕੇ ਜਾਵਾਂਗੇ, ਫਿਰ ਕਿਤੋਂ ਵੀ ਝੋਲੀਆਂ ਨਹੀਂ ਭਰਨੀਆਂ। ਜੇ ਨਿਮਾਣੇ ਜੇ ਗਰੀਬ ਜੇ ਹੋ ਕੇ ਜਾਵਾਂਗੇ ਨਾ, ਜੇ ਆਖਾਂਗੇ, ਹਮ ਭੀਖਕ ਭਿਖਾਰੀ ਤੇਰੇ, ਤੂੰ ਨਿਜ ਪਤ ਹੈ ਦਾਤਾ। ਸਤਿਗੁਰੂ ਅਸੀਂ ਭਿਖਾਰੀ ਆਂ, ਜਗਤ ਭਿਖਾਰੀ ਫਿਰਤ ਹੈ, ਸਭ ਕੋ ਦਾਤਾ ਰਾਮ। ਫਿਰ ਗੁਰੂ ਝੋਲੀਆਂ ਵੀ ਭਰੇਗਾ। ਹਰੀਪੁਰ ਦਾ ਰਾਜਾ ਸਾਰਾ ਪਰਿਵਾਰ ਇਕੱਤਰ ਹੋ ਕਰ ਸ਼ੌਂ ਸ਼ਾਕ ਨਾਲ ਗੁਰੂ ਅਮਰਦਾਸ ਮਹਾਰਾਜ ਜੀ ਦੇ ਚਰਨਾਂ 'ਚ ਜਦੋਂ ਗਏ ਨਾ, ਇਹਦੀ ਇੱਕ ਧੀ ਸੀ, ਬੜੀ ਆਪਣੇ ਆਪ ਨੂੰ ਸੁੰਦਰ ਅਖਵਾਉਂਦੀ ਸੀ, ਬੜੇ ਇਹਨੇ ਹਾਰ ਸ਼ਿੰਗਾਰ ਕੀਤੇ। ਸਤਿਗੁਰੂ ਗੁਰੂ ਅਮਰਦਾਸ ਮਹਾਰਾਜ ਜੀ ਨੇ ਨਾ ਜਦੋਂ ਇਹਦੇ ਵੱਲ ਤੱਕਿਆ, ਸਤਿਗੁਰਾਂ ਦੇ ਮੁਖ ਚੋਂ ਬਚਨ ਨਿਕਲੇ ਕਿ ਕਮਲੀ ਕੀ ਕਰੀ ਜਾਂਦੀ ਹੈ, ਕਿਸ ਤਰ੍ਹਾਂ ਨੱਚਦੀ ਹੈ। ਉਹ ਸੱਚੀ ਸਤਿਗੁਰਾਂ ਦੇ ਮੁਖ ਚੋਂ ਬਚਨ ਨਿਕਲੇ ਤੇ ਇਹ ਕਮਲੀ ਹੋ ਗਈ। ਹੁਣ ਸਾਖੀਕਾਰ ਲਿਖਦੇ ਆ ਕਿ ਜਦੋਂ ਇਹ ਕਮਲੀ ਹੋ ਗਈ, ਜੰਗਲਾਂ 'ਚ ਰਹਿਣ ਲੱਗ ਪਈ, ਪਰ ਸਤਿਗੁਰੂ ਗੁਰੂ ਅਮਰਦਾਸ ਮਹਾਰਾਜ ਇੰਨੇ ਦਇਆ ਦੇ ਸਾਗਰ, ਸਤਿਗੁਰਾਂ ਨੇ ਕੀ ਕੀਤਾ, ਇਹਦੇ ਤੇ ਕਿਰਪਾ ਕੀਤੀ, ਇਹਦੇ ਆਨੰਦ ਕਾਰਜ ਸੱਚਣ ਸੱਚ ਨਾਲ ਕਰਤਾ। ਜਦੋਂ ਇਹਦਾ ਤੇ ਉਸ ਕਮਲੀ ਦੇ ਆਨੰਦ ਕਾਰਜ ਹੋਏ, ਵਿਆਹ ਹੋਇਆ, ਫਿਰ ਆਪਸ ਵਿੱਚ ਹੀ ਰਹਿਣ ਲੱਗ ਪਏ, ਗੁਰੂ ਦੇ ਚਰਨਾਂ 'ਚ ਰਹਿ ਕੇ ਆਪਣਾ ਜੀਵਨ ਸਫਲਾ ਕਰਦੇ ਆ। ਸਾਧ ਸੰਗਤ, ਸਾਖੀਆਂ ਦਾ ਮਨੋਰਥ ਹੁੰਦਾ ਹੈ ਜੀਵਨ 'ਚ ਉਸੇ ਤਰ੍ਹਾਂ ਕੀਤਾ ਜਾਵੇ, ਗੁਰੂ ਦੇ ਬਚਨਾਂ ਤੇ ਅਮਲ ਕੀਤਾ ਜਾਵੇ, ਸੌਖਾ ਜੀਵਨ ਸਫਲਾ ਹੁੰਦਾ ਏ। ਤੇ ਅਸੀਂ ਵੀ ਗੁਰੂ ਦੇ ਦਰ ਤੇ ਆਈਏ, ਸਾਡੇ ਅੰਦਰਲੇ ਔਗਣ ਜਿਹੜੇ ਆ, ਇਹ ਤੇ ਗੁਰੂ ਨਾਨਕ ਦਾ ਦਰ ਸਾਧ ਸੰਗਤ ਤੇ ਭਾਵੇਂ ਆਤਮਿਕ ਰੋਗ ਹੋਵੇ, ਭਾਵੇਂ ਸਰੀਰਕ ਰੋਗ ਹੋਵੇ, ਗੁਰੂ ਸਾਰੇ ਰੋਗ ਦੂਰ ਕਰਦਾ ਏ। ਪਰ ਮਨ ਅੰਦਰ ਗੁਰੂ ਬਾਬਤ ਪ੍ਰੇਮ ਭਰੋਸਾ। ਸਤਿਗੁਰੂ ਜੀ ਲਿਖਦੇ, ਜਿਨ ਪ੍ਰੇਮ ਕੀਓ ਤਿਨ ਹੀ ਪ੍ਰਭ ਪਾਇਓ। ਇਹ ਤੇ ਪ੍ਰੇਮ ਦੀਆਂ ਗੱਲਾਂ ਏ, ਜਿਨ੍ਹਾਂ ਨੇ ਗੁਰੂ ਨਾਲ ਪ੍ਰੇਮ ਕੀਤਾ ਉਹਨਾਂ ਨੇ ਸੱਚ ਜਾਣਿਓ ਜੀਵਨ ਸਫਲਾ ਕੀਤਾ ਏ। ਉਹਨਾਂ ਨੇ ਆਪਣਾ ਜੀਵਨ ਲੱਖਾਂ ਦਾ ਭਾਅ ਵਾਲਾ ਕਰ ਲਿਆ। ਪੜ੍ਹਦੇ ਆ ਨਾ, ਗੋਬਿੰਦ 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 ਸੰਗ ਨਾਮ ਦਿਓ ਮਨ ਲੀਣਾ, ਆੜ ਦਾਮ ਕੋ ਛੀਪਰੋ ਹੋਇਓ ਲਾਖੀਨਾ। ਦਨਨਾ ਬੁਨਨਾ ਤਿਆਗ ਕੈ ਪ੍ਰੀਤ ਚਰਨ ਕਬੀਰਾ, ਨੀਚ ਕੁਲਾਹ ਜੁਲਾਹਰਾ ਭਇਓ ਗੁਣੀ ਗਹੀਰਾ। ਰਵਿਦਾਸ ਢੁਵੰਤਾ ਟੋਰ ਨੀਤ ਤਿਨ ਤਿਆਗੀ ਮਾਇਆ ਪ੍ਰਗਟ ਹੁਆ। ਸਾਧ ਸੰਗਤ ਹਰ ਭਗਤਾਂ ਪਾਇਆ, ਸੈਨ ਨਾਹੀ ਬੁਤਕਾਰੀਆ, ਉਹ ਘਰ ਘਰ ਸੁਣਿਆ। ਸਾਧ ਸੰਗਤ ਸਤਿਗੁਰਾਂ ਨੇ ਸਾਰੇ ਭਗਤਾਂ ਦੀ ਗੱਲ ਕੀਤੀ ਕਿ ਉਹਨਾਂ ਨੇ ਜੀਵਨ ਅੰਦਰ ਪਰਮਾਤਮਾ ਦਾ ਨਾਮ ਸਿਮਰਿਆ ਤੇ ਪਰਮਾਤਮਾ ਦੇ ਨਾਮ ਸਿਮਰ ਕੇ ਕੌਡੀਆਂ ਦੇ ਭਾਅ ਵਾਲੇ ਲੱਖਾਂ ਵਾਲੇ ਹੋ ਗਏ। ਤੇ ਅਸੀਂ ਵੀ ਜਦੋਂ ਗੁਰੂ ਦੀ ਸ਼ਰਨ 'ਚ ਜਾਵਾਂਗੇ, ਸਤਿਗੁਰੂ ਸਾਡੇ ਤੇ ਵੀ ਕਿਰਪਾ ਕਰਨਗੇ।